ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ OTT platform ਤੇ ਕਿਹੜੀ ਫਿਲਮ ਹੁਣ ਆ ਚੁੱਕੀ ਹੈ। Shava Ni Girdhari Lal film ਜਿਹੜੀ ਹੈ ਤੁਸੀਂ Amazon Prime ਤੇ ਦੇਖ ਸਕਦੇ ਹੋ, ਜਿਸ ਦੇ ਵਿੱਚ Gippy Grewal ਦੇ ਨਾਲ ਕੋਈ ਵੀ ਇੱਕ ਇਹੋ ਜਿਹੀ ਅਦਾਕਾਰਾ ਨਹੀਂ ਜਿਹੜੀ ਲੀਡ ਤੇ, ਬਲਕਿ 8 ਤੋਂ 9 ਐਸੀਆਂ ਐਕਟਰੈਸਸ ਫਿਲਮ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੀਆਂ, ਜਿਨ੍ਹਾਂ ਨੇ ਸਾਰਿਆਂ ਨੇ Gippy Grewal ਦੇ ਇਰਦ ਗਿਰਦ ਜੋ ਹੈ ਫਿਲਮ ਦੇ ਵਿੱਚ ਕਾਸਟ ਕੀਤੀ ਹੈ, ਫਿਲਮ ਦੇ ਵਿੱਚ ਐਕਟ ਕੀਤਾ ਹੈ, ਫਿਲਮ ਦੇ ਵਿੱਚ ਕੰਮ ਕੀਤਾ ਹੈ। ਸੋ Gippy Grewal ਜੋ ਨੇ Girdhari Lal ਦਾ ਕੈਰੈਕਟਰ ਪਲੇ ਕਰਦੇ ਨੇ ਫਿਲਮ ਦੇ ਵਿੱਚ, ਜੋ ਕਿ ਫਨ ਕਾਮੇਡੀ ਰੋਮਾਂਸ ਡਰਾਮਾ ਹੈ, ਜਿਹਦੇ ਵਿੱਚ Gippy Grewal ਇੱਕ ਆਪਣੇ ਟਰੂ ਲਵ ਦੀ ਤਾਂਘ ਦੇ ਵਿੱਚ ਨੇ ਕਿ ਕੌਣ ਆਖਿਰ ਉਹਨਾਂ ਨੂੰ ਪਸੰਦ ਆਏਗਾ, ਕੌਣ ਹੋਏਗੀ ਉਹਨਾਂ ਦੀ ਪਸੰਦ, ਕਿਹੜੀ ਕੁੜੀ ਨੂੰ ਉਹ ਆਪਣੇ ਘਰ ਲੈ ਜਾਣਗੇ। ਲੇਕਿਨ Girdhari Lal ਦੀ ਸਟੋਰੀ ਇੱਦਾਂ ਦੀ ਹੈ ਕਿ ਉਹ ਇੱਕ ਨਹੀਂ ਬਲਕਿ ਹਰ ਕਿਸੇ ਦੇ ਨਾਲ ਜੋ ਹੈ Gippy Grewal ਯਾਨੀ ਕਿ Girdhari Lal ਘੁੰਮਦੇ ਹੋਏ ਨਜ਼ਰ ਆਉਂਦੇ ਨੇ। ਸੋ ਫਿਲਮ ਦੀ ਸਟੋਰੀ ਪਰਿਵਾਰਿਕ ਹੈ, ਤੁਸੀਂ ਦੇਖ ਸਕਦੇ ਹੋ। ਔਰ ਇਸ ਦੇ ਵਿੱਚ ਖਾਸ ਗੱਲ ਇਹ ਕਿ ਹਿਮਾਂਸ਼ੀ ਖੁਰਾਨਾ ਜੋ ਕਿ ਪੰਜਾਬੀ ਮਾਡਲ ਹੈ, ਉਹ ਵੀ ਤੁਹਾਨੂੰ ਅਦਾਕਾਰੀ ਕਰਦੀ ਹੋਈ ਨਜ਼ਰ ਆਏਗੀ। ਔਰ ਹਿਮਾਂਸ਼ੀ ਦੀ ਉਸ ਸਮੇਂ ਦੀ ਟਰਾਂਸਫਰਮੇਸ਼ਨ ਔਰ ਹੁਣ ਦਾ ਜਿਹੜਾ ਡਰਾਸਟਿਕ ਚੇਂਜ ਹੈ, ਉਹਦੇ ਵਿੱਚ ਵੀ ਜ਼ਮੀਨ ਆਸਮਾਨ ਦਾ ਫਰਕ ਹੈ। ਤੁਹਾਨੂੰ ਦੱਸ ਦਿੰਦੇ ਕਿ ਫਿਲਮ ਦੇ ਵਿੱਚ ਬਹੁਤ ਵੱਡੀ ਕਾਸਟ ਨੇ ਕੰਮ ਕੀਤਾ ਹੈ। ਇੱਕ ਫਿਲਮ ਜਦੋਂ ਬਣਦੀ ਹੈ, ਆਪਾਂ ਦੋ ਕੈਰੈਕਟਰਸ ਦੇਖਦੇ ਹਾਂ ਹਮੇਸ਼ਾ ਜਿਹੜੇ ਲੀਡ ਤੇ ਕੰਮ ਕਰਦੇ ਨੇ, ਲੇਕਿਨ Shava Ni Girdhari Lal ਇਹੋ ਜਿਹੀ ਫਿਲਮ ਸੀਗੀ ਜਿਹਦੇ ਵਿੱਚ Gippy Grewal ਦੇ ਕੈਰੈਕਟਰ ਨੂੰ ਬਹੁਤ ਚੁਲਬੁਲਾ ਜਿਹਾ ਦਰਸਾਇਆ ਹੈ। Gippy Grewal ਬਹੁਤ ਸ਼ਰਾਰਤੀ ਨੋਟੀ ਕੈਰੈਕਟਰ ਪਲੇ ਕੀਤਾ, ਲੇਕਿਨ ਉਹ ਕੈਰੈਕਟਰ ਸਭ ਨੇ ਪਰਸਨਲੀ ਪਸੰਦ ਵੀ ਕੀਤਾ ਔਰ ਸਿਨੇਮਾਜ਼ ਦੇ ਵਿੱਚ ਉਸ ਫਿਲਮ ਨੂੰ ਬਹੁਤ ਪਿਆਰ ਮਿਲਿਆ। ਸੋ ਜਿਹੜੀਆਂ 7 ਤੋਂ 8 ਕੁੜੀਆਂ ਨੇ ਵਿੱਚ ਕੰਮ ਕੀਤਾ ਹੈ, ਉਹਨਾਂ ਦੀ ਅਦਾਕਾਰੀ ਨੂੰ ਤੁਸੀਂ ਜ਼ਰੂਰ ਦੇਖੋ, ਕਿਉਂਕਿ ਹਰ ਕਿਸੇ ਦਾ ਜਿਹੜਾ ਅਲੱਗ-ਅਲੱਗ ਕਿਰਦਾਰ ਹੈ Gippy Grewal ਦੇ ਨਾਲ ਔਰ ਕਿੰਨੇ ਸਾਰੇ ਫਲੇਵਰਸ ਜਿਹੜੇ ਤੁਹਾਨੂੰ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲਣਗੇ। ਇੱਕ ਕਹਿ ਸਕਦੇ ਅਸੀਂ ਕਿ ਪ੍ਰੋਪਰ ਫੁੱਲ ਪੈਕੇਜ ਹੈ ਇਹ ਫਿਲਮ। ਸੋ OTT platform Amazon Prime ਤੇ ਫਿਲਮ ਪਈ ਹੈ, ਤੁਸੀਂ ਦੇਖ ਸਕਦੇ ਹੋ। 2 ਘੰਟੇ ਸਮਥਿੰਗ ਦੀ ਮਿੰਟਸ ਦੀ ਫਿਲਮ ਹੈ ਔਰ ਬਹੁਤ ਪਿਆਰੀ ਸਟੋਰੀ ਹੈ, ਤੁਹਾਨੂੰ ਐਂਟਰਟੇਨ ਕਰੇਗੀ ਬਹੁਤ ਜ਼ਿਆਦਾ। ਤੁਸੀਂ ਬਹੁਤ ਹੱਸੋਗੇ Gippy ਦੀ ਅਦਾਕਾਰੀ ਦੇਖ ਕੇ ਇਸ ਫਿਲਮ ਦੇ ਵਿੱਚ, ਕਿਉਂਕਿ ਉਸਨੇ ਜੋ ਨੱਚ ਟੱਪ ਨੌਟੰਕੀ, ਜੋ ਇੱਕ ਸ਼ੈਤਾਨ ਬੱਚੇ ਦਾ ਕੈਰੈਕਟਰ ਜਿਵੇਂ Girdhari Lal ਨੂੰ ਪੋਰਟਰੇ ਕੀਤਾ ਸਕਰੀਨ ਤੇ, ਬਿਹਤਰੀਨ ਤਰੀਕੇ ਦੇ ਨਾਲ Gippy ਨੇ ਨਿਭਾਇਆ। ਸੋ ਤੁਸੀਂ ਜ਼ਰੂਰ ਦੇਖਣਾ Shava Ni Girdhari Lal. ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ OTT platform ਤੇ ਕਿਹੜੀ ਫਿਲਮ ਹੁਣ ਆ ਚੁੱਕੀ ਹੈ। Shava Ni Girdhari Lal film ਜਿਹੜੀ ਹੈ ਤੁਸੀਂ Amazon Prime ਤੇ ਦੇਖ ਸਕਦੇ ਹੋ, ਜਿਸ ਦੇ ਵਿੱਚ Gippy Grewal ਦੇ ਨਾਲ ਕੋਈ ਵੀ ਇੱਕ ਇਹੋ ਜਿਹੀ ਅਦਾਕਾਰਾ ਨਹੀਂ ਜਿਹੜੀ ਲੀਡ ਤੇ, ਬਲਕਿ 8 ਤੋਂ 9 ਐਸੀਆਂ ਐਕਟਰੈਸਸ ਫਿਲਮ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੀਆਂ, ਜਿਨ੍ਹਾਂ ਨੇ ਸਾਰਿਆਂ ਨੇ Gippy Grewal ਦੇ ਇਰਦ ਗਿਰਦ ਜੋ ਹੈ ਫਿਲਮ ਦੇ ਵਿੱਚ ਕਾਸਟ ਕੀਤੀ ਹੈ, ਫਿਲਮ ਦੇ ਵਿੱਚ ਐਕਟ ਕੀਤਾ ਹੈ, ਫਿਲਮ ਦੇ ਵਿੱਚ ਕੰਮ ਕੀਤਾ ਹੈ। ਸੋ Gippy Grewal ਜੋ ਨੇ Girdhari Lal ਦਾ ਕੈਰੈਕਟਰ ਪਲੇ ਕਰਦੇ ਨੇ ਫਿਲਮ ਦੇ ਵਿੱਚ, ਜੋ ਕਿ ਫਨ ਕਾਮੇਡੀ ਰੋਮਾਂਸ ਡਰਾਮਾ ਹੈ, ਜਿਹਦੇ ਵਿੱਚ Gippy Grewal ਇੱਕ ਆਪਣੇ ਟਰੂ ਲਵ ਦੀ ਤਾਂਘ ਦੇ ਵਿੱਚ ਨੇ ਕਿ ਕੌਣ ਆਖਿਰ ਉਹਨਾਂ ਨੂੰ ਪਸੰਦ ਆਏਗਾ, ਕੌਣ ਹੋਏਗੀ ਉਹਨਾਂ ਦੀ ਪਸੰਦ, ਕਿਹੜੀ ਕੁੜੀ ਨੂੰ ਉਹ ਆਪਣੇ ਘਰ ਲੈ ਜਾਣਗੇ। ਲੇਕਿਨ Girdhari Lal ਦੀ ਸਟੋਰੀ ਇਦਾਂ ਦੀ ਹੈ ਕਿ ਉਹ ਇੱਕ ਨਹੀਂ ਬਲਕਿ ਹਰ ਕਿਸੇ ਦੇ ਨਾਲ ਜੋ ਹੈ Gippy Grewal ਯਾਨੀ ਕਿ Girdhari Lal ਘੁੰਮਦੇ ਹੋਏ ਨਜ਼ਰ ਆਉਂਦੇ ਨੇ। ਸੋ ਫਿਲਮ ਦੀ ਸਟੋਰੀ ਪਰਿਵਾਰਿਕ ਹੈ, ਤੁਸੀਂ ਦੇਖ ਸਕਦੇ ਹੋ। ਔਰ ਇਸ ਦੇ ਵਿੱਚ ਖਾਸ ਗੱਲ ਇਹ ਕਿ ਹਿਮਾਂਸ਼ੀ ਖੁਰਾਨਾ ਜੋ ਕਿ ਪੰਜਾਬੀ ਮਾਡਲ ਹੈ, ਉਹ ਵੀ ਤੁਹਾਨੂੰ ਅਦਾਕਾਰੀ ਕਰਦੀ ਹੋਈ ਨਜ਼ਰ ਆਏਗੀ। ਔਰ ਹਿਮਾਂਸ਼ੀ ਦੀ ਉਸ ਸਮੇਂ ਦੀ ਟਰਾਂਸਫਰਮੇਸ਼ਨ ਔਰ ਹੁਣ ਦਾ ਜਿਹੜਾ ਡਰਾਸਟਿਕ ਚੇਂਜ ਹੈ, ਉਹਦੇ ਵਿੱਚ ਵੀ ਜ਼ਮੀਨ ਆਸਮਾਨ ਦਾ ਫਰਕ ਹੈ। ਤੁਹਾਨੂੰ ਦੱਸ ਦਿੰਦੇ ਕਿ ਫਿਲਮ ਦੇ ਵਿੱਚ ਬਹੁਤ ਵੱਡੀ ਕਾਸਟ ਨੇ ਕੰਮ ਕੀਤਾ ਹੈ। ਇੱਕ ਫਿਲਮ ਜਦੋਂ ਬਣਦੀ ਹੈ, ਆਪਾਂ ਦੋ ਕੈਰੈਕਟਰਸ ਦੇਖਦੇ ਹਾਂ ਹਮੇਸ਼ਾ ਜਿਹੜੇ ਲੀਡ ਤੇ ਕੰਮ ਕਰਦੇ ਨੇ, ਲੇਕਿਨ Shava Ni Girdhari Lal ਇਹੋ ਜਿਹੀ ਫਿਲਮ ਸੀਗੀ ਜਿਹਦੇ ਵਿੱਚ Gippy Grewal ਦੇ ਕੈਰੈਕਟਰ ਨੂੰ ਬਹੁਤ ਚੁਲਬੁਲਾ ਜਿਹਾ ਦਰਸਾਇਆ ਹੈ। Gippy Grewal ਬਹੁਤ ਸ਼ਰਾਰਤੀ ਨੋਟੀ ਕੈਰੈਕਟਰ ਪਲੇ ਕੀਤਾ ਹੈ, ਲੇਕਿਨ ਉਹ ਕੈਰੈਕਟਰ ਸਭ ਨੇ ਪਰਸਨਲੀ ਪਸੰਦ ਵੀ ਕੀਤਾ ਔਰ ਸਿਨੇਮਾਜ਼ ਦੇ ਵਿੱਚ ਉਸ ਫਿਲਮ ਨੂੰ ਬਹੁਤ ਪਿਆਰ ਮਿਲਿਆ। ਸੋ ਜਿਹੜੀਆਂ 7 ਤੋਂ 8 ਕੁੜੀਆਂ ਨੇ ਵਿੱਚ ਕੰਮ ਕੀਤਾ ਹੈ, ਉਹਨਾਂ ਦੀ ਅਦਾਕਾਰੀ ਨੂੰ ਤੁਸੀਂ ਜ਼ਰੂਰ ਦੇਖੋ, ਕਿਉਂਕਿ ਹਰ ਕਿਸੇ ਦਾ ਜਿਹੜਾ ਅਲੱਗ-ਅਲੱਗ ਕਿਰਦਾਰ ਹੈ Gippy Grewal ਦੇ ਨਾਲ ਔਰ ਕਿੰਨੇ ਸਾਰੇ ਫਲੇਵਰਸ ਜਿਹੜੇ ਤੁਹਾਨੂੰ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲਣਗੇ। ਇੱਕ ਕਹਿ ਸਕਦੇ ਅਸੀਂ ਕਿ ਪ੍ਰੋਪਰ ਫੁੱਲ ਪੈਕੇਜ ਹੈ ਇਹ ਫਿਲਮ। ਸੋ OTT platform Amazon Prime ਤੇ ਫਿਲਮ ਪਈ ਹੈ, ਤੁਸੀਂ ਦੇਖ ਸਕਦੇ ਹੋ। 2 ਘੰਟੇ ਸਮਥਿੰਗ ਦੀ ਮਿੰਟਸ ਦੀ ਫਿਲਮ ਹੈ ਔਰ ਬਹੁਤ ਪਿਆਰੀ ਸਟੋਰੀ ਹੈ, ਤੁਹਾਨੂੰ ਐਂਟਰਟੇਨ ਕਰੇਗੀ ਬਹੁਤ ਜ਼ਿਆਦਾ। ਤੁਸੀਂ ਬਹੁਤ ਹੱਸੋਗੇ Gippy ਦੀ ਅਦਾਕਾਰੀ ਦੇਖ ਕੇ ਇਸ ਫਿਲਮ ਦੇ ਵਿੱਚ, ਕਿਉਂਕਿ ਉਸਨੇ ਜੋ ਨੱਚ ਟੱਪ, ਨੌਟੰਕੀ, ਜੋ ਇੱਕ ਸ਼ੈਤਾਨ ਬੱਚੇ ਦਾ ਕੈਰੈਕਟਰ ਜਿਵੇਂ Girdhari Lal ਨੂੰ ਪੋਰਟਰੇ ਕੀਤਾ ਸਕਰੀਨ ਤੇ, ਬਿਹਤਰੀਨ ਤਰੀਕੇ ਦੇ ਨਾਲ Gippy ਨੇ ਨਿਭਾਇਆ। ਸੋ ਤੁਸੀਂ ਜ਼ਰੂਰ ਦੇਖਣਾ Shava Ni Girdhari Lal।